ਰਹਾਉ। ਸੰਤ ਜਨਾ ਵਿਣ ਭਾਈਆ,
ਇਹ ਭਾਈ ਚੇਤਨ ਦੀ ਅੰਸ਼ ਹੋਣੇ ਕਰਕੇ ਸਭ ਨੂੰ ਮਹਾਰਾਜ ਭਾਈ ਕਹਿੰਦੇ ਹਨ। ਸੰਤਾਂ ਜਨਾਂ ਦੀ ਸੰਗਤ ਤੋਂ ਬਗੈਰ ਹੇ ਭਰਾਵੋ,
ਹਰ ਕਿਨੈ ਨ ਪਾਇਆ ਨਾਉ।
ਅਕਾਲ ਪੁਰਖ ਹਰੀ ਦੇ ਨਾਮ ਨੂੰ ਕਿਸੇ ਨੇ ਨਹੀਂ ਪ੍ਰਾਪਤ ਕੀਤਾ। ਬੜੇ ਬੜੇ ਲੋਕ ਜਤਨ ਕਰਦੇ ਹੈ, ਨਾਮ ਹਿਰਦੇ 'ਚ ਨਹੀਂ ਵਸਦਾ ਹੈ। ਕੋਈ ਪਾ ਘੰਟਾ ਮਾਲਾ ਫੇਰਦਾ, ਕੋਈ ਦੋ ਘੰਟੇ ਫੇਰਦਾ, ਫਿਰ ਹੰਭ ਜਾਂਦੇ ਹੈ, ਫਿਰ ਹੋਰ ਗੱਲੀਂ ਪੜ ਜਾਂਦੇ ਹੈ, ਚੇਲਿਆਂ ਚਾਲਿਆਂ 'ਚ ਲੱਗ ਜਾਂਦੇ ਹੈ, ਸਿਮਰਨ ਭੁਲਾ ਦਿੰਦੇ ਹੈ। ਇਹ ਮਹਾਰਾਜ ਨਾਮ ਕਿਸੇ ਨੇ ਨਹੀਂ ਪਾਇਆ ਹੈ। ਜੇ ਪਾਇਆ ਹੋਵੇ ਤਾਂ ਵਿਸਰੇ ਨਾ, ਅੱਠੇ ਪਹਿਰ ਚੇਤੇ ਆਵੇ।
ਵਿੱਚ ਹਉਮੈ ਕਰਮ ਕਮਾਵਦੇ,
ਜਿਹੜੇ ਉਹ ਕਰਮ ਕਮਾਉਂਦੇ ਹਨ, ਉਹ ਕਰਮ ਭਾਵੇਂ ਚੰਗੇ ਹੈ, ਪਰ ਉਹਨਾਂ ਦੀ ਹਉਮੈ ਵਿੱਚ ਰੱਖਦੇ ਹੈ ਕਿ ਅਸੀਂ ਇਹ ਚੰਗੇ ਕੰਮ ਕੀਤੇ ਹੈ। ਹਉਮੈ ਦੇ ਸਹਿਤ ਕਰਮਾਂ ਨੂੰ ਜਿਹੜੇ ਜੀਵ ਕਮਾਉਂਦੇ ਹੈ,
ਜਿਉ ਵੇਸਵਾ ਪੁੱਤ ਨਿਦਾਉ।
ਉਹ ਸਾਰੇ ਸਾਧ ਸੰਗਤ ਜੀ ਕਰਮ ਕੀਤੇ ਹੋਏ ਐਂ ਰਹਿੰਦੇ ਆ ਗੁਰੂ ਸਾਹਿਬ ਦੇ ਉਪਦੇਸ਼ ਤੋਂ ਬਿਨਾਂ। ਜੇ ਦੇਸਵਾ ਦਾ ਪੁੱਤ ਜਿਹੜਾ ਹੁੰਦਾ ਹੈ, ਉਹਦੇ ਬਾਪ ਦਾ ਨਾਮ ਨਹੀਂ ਕੋਈ ਹੁੰਦਾ, ਉਹ ਨਨਾਵਾ ਹੁੰਦਾ ਹੈ। ਦੇਸ ਦੇਸਵਾ ਪੂਤ ਬਾਪ ਕੋ ਕਹੀਏ, ਦੇਸਵਾ ਦੇ ਪੁੱਤ ਦਾ ਬਾਪੂ ਕੌਣ ਦੱਸੀਏ। ਇਸੇ ਪ੍ਰਕਾਰ ਦੀ ਹਾਲਤ ਹੈ। ਉਹ ਪਿਤਾ ਦੀ ਜਾਤ ਵਾਲੇ ਨਹੀਂ, ਗੁਰੂ ਸਾਹਿਬ ਤੋਂ ਜਿਹਨਾਂ ਨੂੰ ਉਪਦੇਸ਼ ਨਹੀਂ ਲਿਆ, ਉਹ ਜਿਵੇਂ ਦੇਸਵਾ ਦਾ ਪੁੱਤ ਨਨਾਵਾ ਹੁੰਦਾ, ਇਹੋ ਜਿਹੇ ਆਦਮੀ ਹੈ। ਉਹ ਕਿਸੇ ਗੁਰੂ ਪੀਰ ਦੇ ਨਹੀਂ ਹਨ। ਜਿਵੇਂ ਧੂੰਜਾ ਕੁੱਤਾ ਜਿਸ ਘਰ ਕੋ ਨਾ ਘਾਟ ਕੋ, ਇਤਕੇ ਨਾ ਉਤਕੇ ਵਿੱਚੇ ਖਾਂਦੇ, ਕੁੱਟ ਕੇ ਜਮਾਂ ਦੇ ਸੋਟੇ ਖਾਂਦੇ ਰਹਿੰਦੇ ਹਨ।
ਪਿਤਾ ਜਾਤ ਤਾਂ ਹੋਈਐ,
ਇਹ ਭਾਈ ਪਿਤਾ ਦੀ ਜਾਤ ਵਾਲੇ ਤਾਂ ਬਣੇਗਾ, ਗੁਰੂ ਮਹਾਰਾਜ ਕਹਿੰਦੇ ਹਨ।
ਗੁਰ ਤੁਠਾ ਕਰੇ ਪਸਾਉ।
ਜੇ ਗੁਰੂ ਸਾਹਿਬ ਜੀ ਪ੍ਰਸੰਨ ਹੋਣ ਤੇ ਪਸਾਹ ਦਾਤ ਨਾਮ ਦੀ ਦੇਣਾ ਕਰਨ, ਤਾਂ ਭਾਈ ਆਪਾਂ ਪਿਤਾ ਦੀ ਜਾਤ ਵਾਲੇ ਬਣ ਸਕਦੇ ਹਾਂ। ਜੇ ਸਤਿਗੁਰਾਂ ਦੀ ਪ੍ਰਸੰਨਤਾ ਹੀ ਨਾ ਪ੍ਰਾਪਤ ਕੀਤੀ, ਸਤਿਗੁਰਾਂ ਨੂੰ ਪ੍ਰਸੰਨ ਹੋ ਕੇ ਨਾਮ ਦੀ ਦਾਤ ਨਾ ਦਿੱਤੀ, ਓਨਾ ਚਿਰ ਪਿਤਾ ਦੀ ਜਾਤ ਵਾਲੇ ਨਹੀਂ, ਸਾਰੇ ਦੇਸਵਾ ਦੇ ਪੁੱਤ ਦੀ ਨਿਆਈ ਨਿਨਾਵੇਂ ਹੀ ਹਾਂ।
ਵੱਡ ਭਾਗੀ ਗੁਰ ਪਾਇਆ,
ਵੱਡਿਆਂ ਭਾਗਾਂ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਸ਼ਨਾਂ ਨੂੰ ਪਾਇਆ ਹੈ।
ਹਰ ਅਹਨਿਸ ਲੱਗਾ ਭਾਉ।
ਜਿਨ੍ਹਾਂ ਨੂੰ ਜਿਨ੍ਹਾਂ ਨੂੰ ਦਰਸ਼ਨ ਪਾਇਆ, ਗੁਰੂ ਸਾਹਿਬ ਦੇ ਦਰਸ਼ਨ ਦਾ ਸਦਕਾ ਇਹ ਹੈ। ਭਾਈ ਲਾਲੇ ਦੇ ਦਰਸ਼ਨ ਕੀਤੇ, ਮਨ ਸੁਤੇ ਹੀ ਵਸ ਹੋ ਗਿਆ, ਇਕਾਗਰ ਹੋ ਗਿਆ। ਭਾਈ ਮਰਦਾਨੇ ਨੂੰ ਪੁੱਛਿਆ, ਮਹਾਰਾਜ ਕੌਣ ਸੰਤ ਹੈ? ਮਹਾਰਾਜ ਕਹਿੰਦੇ ਭਾਈ ਕਈ ਜਨਮਾਂ ਤੋਂ ਉਪਾਸਨਾ ਕਰਦਾ ਸੀ, ਇਹਨੂੰ ਸਾਡੇ ਮਿਲਣ ਦੀ ਲੋੜ ਸੀ, ਹੁਣ ਇਹਨੂੰ ਦਰਸ਼ਨ ਹੋ ਗਏ, ਇਹਦਾ ਮਨ ਇਕਾਗਰ ਹੋ ਗਿਆ। ਉਸੇ ਵੇਲੇ ਚਿੱਤ ਸ਼ਾਂਤ ਹੋ ਗਿਆ, ਵਾਸਨਾ ਸਾਰੀਆਂ ਮਿਟ ਗਈਆਂ, ਪਰਮੇਸ਼ਰ ਦਾ ਆਨੰਦ ਪ੍ਰਾਪਤ ਹੋ ਗਿਆ। ਇਸ ਪ੍ਰਕਾਰ
ਹਰ ਅਹਨਿਸ ਲੱਗਾ ਭਾਉ।
ਰਾਤ ਨੇ ਵਾਹਿਗੁਰੂ ਦਾ ਪ੍ਰੇਮ ਲੱਗ ਗਿਆ ਉਹਨਾਂ ਦੇ ਅੰਦਰ, ਐਸਾ ਸਤਿਗੁਰਾਂ ਦੇ ਮਿਲਣ ਦਾ ਰਸ ਪ੍ਰਾਪਤ ਹੋਇਆ।
ਜਨ ਨਾਨਕ ਬ੍ਰਹਮ ਪਛਾਣਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਇਸ ਪ੍ਰਕਾਰ ਮਹਾਤਮਾ ਦੀ ਸੰਗਤ ਕਰਕੇ ਕਈਆਂ ਪੁਰਖਾਂ ਨੂੰ ਲਾਗਤਾ ਲੱਗ ਜਾਂਦੀ ਹੈ। ਬਾਬਾ ਰਾਮ ਸਿੰਘ ਜੀ ਜਿਹੜੇ ਭੈਣੀ ਸਾਹਿਬ ਵਾਲੇ ਹੋਏ ਹੈ, ਇਹਨਾਂ ਦੀ ਸੰਗਤ ਕਰਕੇ ਇੱਕ ਕੋਈ ਪ੍ਰੇਮੀ ਸੀ, ਸ੍ਰੀ ਮੁਕਤਸਰ ਸਾਹਿਬ ਦੇ ਹੋਲੇ ਮਹੱਲੇ ਤੇ ਗਏ ਸੀ। ਉੱਥੇ ਜੋ ਦਰਸ਼ਨ ਕੀਤੇ, ਬਾਬਾ ਰਾਮ ਸਿੰਘ ਜੀ ਦੀ ਐਡੀ ਕਮਾਈ ਪਰਵਲ ਸੀ। ਜਦੋਂ ਉਹਨਾਂ ਦੇ ਪਾਸੋਂ ਵਾਹਿਗੁਰੂ ਮੰਤਰ ਸੁਣਿਆ, ਇਸ ਪ੍ਰੇਮੀ ਦੇ ਸਾਢੇ ਤਿੰਨ ਸਾਲ ਲਗਾਤਾਰ ਜਾਪ ਹੁੰਦਾ ਰਿਹਾ। ਸਾਢੇ ਤਿੰਨ ਸਾਲ ਬਾਅਦ ਫਿਰ ਬੰਦ ਹੋ ਗਿਆ। ਬੰਦ ਹੋ ਗਿਆ, ਫਿਰ ਬਾਬੇ ਰਾਮ ਸਿੰਘ ਨੂੰ ਮਿਲਿਆ, ਕਹਿਣ ਲੱਗਾ ਮਹਾਰਾਜ ਮੇਰੇ ਹੁਣ ਬੰਦ ਹੋ ਗਿਆ। ਕਹਿੰਦੇ ਸਿੱਖਾ ਆਪਦੀ ਕਮਾਈ ਵੀ ਕਰਨੀ ਚਾਹੀਦੀ ਹੈ, ਜੇ ਤੂੰ ਕਮਾਈ ਕਰਦਾ ਤੇ ਤੇਰੇ ਨਾਮ ਵਿਸਰਦਾ, ਤੈਂ ਆਪ ਨਹੀਂ ਕਮਾਇਆ, ਦੂਜਿਆਂ ਦੀ ਕਮਾਈ ਤੇ ਜੱਫੀਆਂ ਪਾਉਣੀ ਚਾਹੁੰਦਾ, ਤੂੰ ਹੁਣ ਕਮਾਈ ਕਰ। ਫਿਰ ਉਹ ਸੰਤ ਨੂੰ ਦੱਸਿਆ ਕਿ ਮੈਂ ਸਾਢੇ ਤਿੰਨ ਸਾਲ ਫਿਰ ਜਾਪ ਜਦੋਂ ਕੀਤਾ, ਫਿਰ ਮੇਰੇ ਅੰਦਰ ਅਜਪਾ ਜਾਪ ਪ੍ਰਗਟਿਆ, ਕਦੇ ਸਾਰੀ ਉਮਰ ਨਹੀਂ ਸੀ ਭੁੱਲਿਆ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਨ੍ਹਾਂ ਬਜ਼ੁਰਗਾਂ ਨੇ ਕਮਾਈਆਂ ਕੀਤੀਆਂ ਹੈ ਉਹਨਾਂ ਨੂੰ ਰਸ ਪ੍ਰਾਪਤ ਹੁੰਦਾ ਹੈ। ਇਸੇ ਪ੍ਰਕਾਰ ਜੋ ਜੋ ਮਹਾਂਪੁਰਖਾਂ ਦੀ ਸੰਗਤ ਕਰਦੇ ਹੈ ਉਹਨਾਂ ਨੂੰ ਅਨੰਤਾ ਪ੍ਰਾਪਤ ਹੋ ਜਾਂਦਾ ਹੈ। ਪਰ ਸਤਿਗੁਰੂ ਸਾਹਿਬ ਦੀ ਜਿਹੜੀ ਦਾਤ ਹੈ ਉਹ ਅਲੌਕਿਕ ਹੀ ਹੈ, ਇਹਦੇ ਬਰਾਬਰ ਕੋਈ ਦੀ ਦਾਤ ਨਹੀਂ ਹੋ ਸਕਦੀ।
ਹਰ ਅਹਨਿਸ ਲੱਗਾ ਭਾਉ।
ਰਾਤ ਦਿਨ ਵਾਹਿਗੁਰੂ ਦਾ ਪ੍ਰੇਮ ਲੱਗ ਗਿਆ ਉਹਨਾਂ ਨੂੰ, ਕਦੇ ਵਿਸਰਦਾ ਨਹੀਂ ਹੈ ਉਹਨਾਂ ਨੂੰ ਪ੍ਰੇਮ। ਇਹ ਸਤਿਗੁਰੂ ਦੀ ਦਾਤ ਹੈ ਆਪਣੀ।
ਜਨ ਨਾਨਕ ਬ੍ਰਹਮ ਪਛਾਣਿਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਬ੍ਰਹਮ ਆਤਮਾ ਨੂੰ ਜਨਾਂ ਨੂੰ ਉਹਨਾਂ ਨੇ ਪਛਾਣ ਲਿਆ ਹੈ।
ਹਰ ਕੀਰਤ ਕਰਮ ਕਮਾਉ।
ਹਰੀ ਦੀ ਕੀਰਤਨ ਭਗਤੀ ਰੂਪ ਕਮਾਈ ਨੂੰ ਕਮਾਉਂਦੇ ਹੈ, ਹੋਰਨਾਂ ਜੀਆਂ ਨੂੰ ਜੀ ਦਾਨ ਦਿੰਦੇ ਹਨ।
ਮਨ ਹਰ ਹਰ ਲੱਗਾ ਚਾਉ,
ਉਹਨਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਦੇ ਨਾਮ ਦਾ ਚਾਅ ਉਤਸ਼ਾਹ ਲੱਗ ਗਿਆ ਹੈ।
ਗੁਰ ਪੂਰੈ ਨਾਮ ਦ੍ਰਿੜਾਇਆ।
ਪੂਰਨ ਸਤਿਗੁਰਾਂ ਨੇ ਅੰਮ੍ਰਿਤ ਨਾਮ ਉਹਨਾਂ ਨੂੰ ਦ੍ਰਿੜ ਕਰਾਤਾ, ਪੱਕੀ ਤਰ੍ਹਾਂ ਵਸਾਤਾ ਹੈ।
ਹਰ ਮਿਲਿਆ ਹਰ ਪ੍ਰਭ ਨਾਉ।
ਹਰ ਹਰ ਪ੍ਰਭੂ ਦਾ ਨਾਮ ਸਤਿਗੁਰਾਂ ਦੇ ਪਾਸੋਂ ਜਿਨ੍ਹਾਂ ਨੂੰ ਮਿਲਿਆ ਹੈ, ਉਹ ਨਾਮ ਦੇ ਪ੍ਰਤਾਪ ਕਰਕੇ ਹਰੀ ਪ੍ਰਭੂ ਮਿਲ ਗਿਆ। ਜੇ ਮਹਾਰਾਜ ਦਾ ਬਚਨ ਨਾਵਾ ਅੰਦਰ ਹਉ ਵਸਾਂ ਨਾਮ ਵਸੈ ਮਨ ਆਏ। ਅਸੀਂ ਭਾਈ ਨਾਮ ਦੇ ਅੰਦਰ ਨਿਵਾਸ ਕਰਦੇ ਹਾਂ। ਜਿਸ ਪ੍ਰੇਮੀ ਦੇ ਅੰਦਰ ਨਾਮ ਵਸ ਜਾਂਦਾ, ਉੱਥੇ ਅਸੀਂ ਆਪ ਆ ਕੇ ਵਸ ਜਾਂਦੇ ਹਾਂ। ਇਸ ਪ੍ਰਕਾਰ ਕਹਿੰਦੇ ਹਨ ਮਹਾਰਾਜ।
ਹਰ ਕੀਰਤ ਕਰਮ ਕਮਾ, ਜਨ ਨਾਨਕ ਬ੍ਰਹਮ ਪਛਾਣਿਆ।
ਅਗਲੀ
ਹਰ ਕੀਰਤ ਕਰਮ ਕਮਾ,
ਇਹਦੇ ਪਿਛਲੀ ਪੁੱਛੀ
ਹਰ ਐਨਸ ਲੱਗਾ ਭਾਉ। ਜਨ ਨਾਨਕ ਬ੍ਰਹਮ ਪਛਾਣਿਆ, ਹਰ ਕੀਰਤ ਕਰਮ ਕਮਾਉ।
ਇਹ ਇਹ ਤੋਂ ਪਹਿਲੇ ਹਰੀ ਦੀ ਕੀਰਤਨ ਰੂਪੀ ਭਗਤੀ ਦੇ ਕਰਮ ਇਹ ਤੋਂ ਅੱਗੇ ਹੈ। ਤਾਂ
ਮਨ ਹਰ ਹਰ ਲੱਗਾ ਚਾਉ,
ਮਨ ਤੇ ਉਹਨਾਂ ਦੇ ਹਰ ਹਰ ਪਰਮੇਸ਼ਰ ਦਾ ਚਾਅ ਲੱਗ ਗਿਆ ਹੈ।
ਗੁਰ ਪੂਰੈ ਨਾਮ ਦ੍ਰਿੜਾਇਆ।
ਇਹ ਪੂਰਿਆਂ ਗੁਰਾਂ ਨਾਮ ਦਿਆਂ ਨੇ ਪੱਕੀ ਤਰ੍ਹਾਂ ਵਸਾਤਾ।
ਹਰ ਮਿਲਿਆ ਹਰ ਪ੍ਰਭ ਨਾਉ।
ਹਰੀ ਪ੍ਰਭੂ ਉਹਨਾਂ ਨੂੰ ਮਿਲ ਗਿਆ ਹੈ। ਹਰੀ ਪ੍ਰਭੂ ਨਾਮ ਦੇ ਵਿੱਚ ਵਸਦਾ ਹੈ। ਨਾਮ ਜਿਨ੍ਹਾਂ ਦੇ ਅੰਦਰ ਵਸਿਆ ਹੈ ਉਹਨਾਂ ਨੂੰ ਨਾਮੀ ਪਰਮੇਸ਼ਰ ਮਿਲ ਗਿਆ ਹੈ। ਜਿਵੇਂ ਬਚਨ ਨਾਵੈ ਅੰਦਰ ਹਉ ਵਸਾਂ ਨਾਮ ਵਸੈ ਮਨਾਏ ਤੁਖ ਸੀ।
ਰਹਾਉ। ਜਬ ਲਗ ਜੀਵਨ ਸਾਥ ਹੈ,
ਸਤਿਗੁਰੂ ਮਹਾਰਾਜ ਕਹਿੰਦੇ ਜਿੰਨਾ ਚਿਰ ਭਾਈ ਤੇਰੀ ਚੜ੍ਹਦੀ ਜਵਾਨੀ ਹੈ, ਤੇਰੇ 'ਚ ਸਰੀਰ 'ਚ ਬਲ ਹੈ, ਤੇ ਜਿੰਨਾ ਚਿਰ ਤੇਰੇ ਭਾਈ ਸਵਾਸ ਵਗਦੇ ਆ ਸਰੀਰ 'ਚ,
ਤਬ ਲਗ ਨਾਮ ਧਿਆਇ।
ਓਨਾ ਚਿਰ ਪਿਆਰਿਆ ਪਰਮੇਸ਼ਰ ਦੇ ਨਾਮ ਨੂੰ ਧਿਆਇਆ ਕਰ, ਬੰਦ ਕਰ, ਸਭ ਤੋਂ ਵੱਡਾ ਲਾਭਦਾਇਕ ਵਪਾਰ ਹੈ।
ਚਲਦਿਆਂ ਨਾਲ ਹਰ ਚੱਲਸੀ,
ਫਿਰ ਗੁਰੂ ਮਹਾਰਾਜ ਸਾਹਿਬ ਇੰਨਾ ਵਪਾਰ ਕਰਨ ਬਾਬਤ ਆਪ ਕਹਿੰਦੇ ਹੋ, ਇਹਦਾ ਫਲ ਕੀ ਹੋਵੇਗਾ? ਹਜ਼ੂਰ ਫਰਮਾਉਂਦੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ, ਜਦੋਂ ਇਹ ਸਰੀਰ ਛੱਡ ਕੇ ਪਰਲੋਕ ਨੂੰ ਚੱਲਾਂਗੇ ਸੂਖਮ ਸਰੀਰ ਨਾਲ, ਉਦੋਂ ਮਹਾਰਾਜ ਨਾਮ ਜਪਿਆ ਨਾਲ ਚੱਲੇਗਾ। ਇੱਥੇ ਧਨ ਜਿਵੇਂ ਰਹਿ ਜਾਂਦਾ ਉਹ ਨਹੀਂ ਰਹੇਗਾ, ਨਾਲ ਜਾਵੇਗਾ ਸਹਾਇਤਾ ਕਰਨ ਵਾਸਤੇ।
ਹਰ ਅੰਤੇ ਲਏ ਛਡਾਏ।
ਉਹ ਜਿਨ੍ਹਾਂ ਦੇ ਨਾਲ ਨਾਮ ਹੋਵੇਗਾ ਪੂੰਜੀ, ਉਹਨਾਂ ਨੂੰ ਅੰਤ ਨੂੰ ਪਰਮੇਸ਼ਰ ਛੁਡਾ ਲਵੇਗਾ, ਜਮਾਂ ਦੇ ਵਸ ਨਹੀਂ ਪੈਣ ਦੇਵੇਗਾ, ਜੂਨਾਂ 'ਚ ਨਹੀਂ ਪੈਣ ਦੇਵੇਗਾ, ਆਪਦੇ ਸਰੂਪ 'ਚ ਮੇਲ ਲਵੇਗਾ।
ਹਉ ਬਲਿਹਾਰੀ ਤਿਨ ਕਉ,
ਅਸੀਂ ਉਹਨਾਂ ਪਿਆਰਿਆਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ
ਜਿਨ ਹਰ ਮਨ ਬੁੱਠਾ ਆਏ।
ਜਿਨ੍ਹਾਂ ਦੇ ਮਨ 'ਚ ਅਕਾਲ ਪੁਰਖ ਹਰੀ ਮਨ 'ਚ ਆ ਕੇ ਵਸ ਗਿਆ ਹੈ, ਜੋ ਬੱਦਲ ਵਰਦਾ ਹੈ, ਐ ਜਿਨ੍ਹਾਂ ਦੇ ਅੰਦਰ ਜਪਾ ਜਾਪ ਵਰਖਾ ਦੀ ਨਿਆਈ ਹੋ ਗਿਆ, ਵਰਖਾ ਦੇ ਪੈਣ ਜਿਵੇਂ ਸਭ ਸੰਗਤ ਜੀ ਸਾਰੇ ਪੰਛੀ ਪਸ਼ੂ ਇੱਕ ਥਾਂ ਟੁੱਕ ਜਾਂਦੇ ਹੈ, ਇਵੇਂ ਸਾਰੇ ਸੰਸਕਾਰ ਜੀਆਂ ਦੇ ਜੋ ਨਾਮ ਦੀ ਵਰਖਾ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਅੰਦਰ ਹੁੰਦੀ ਹੈ, ਉਸ ਵੇਲੇ ਸਾਰੇ ਸੁਭਾਅ ਪਸ਼ੂਆਂ ਵਾਲੇ ਜਿਹੜੇ ਹੈ ਇਹ ਵੀ ਰੁਕ ਜਾਂਦੇ ਹੈ। ਪੰਛੀ ਨਹੀਂ ਜਿਹੜਾ ਮਨ ਉਡਾਰੀਆਂ ਮਾਰਦਾ, ਇਹ ਵੀ ਸਰਦਾ ਰੂਪੀ ਬਿਰਖ ਤੇ ਬਹਿ ਜਾਂਦਾ ਹੈ। ਇਸ ਪ੍ਰਕਾਰ ਸਾਧ ਸੰਗਤ ਜੀ ਟਿਕਾ ਪਕੜੀਦਾ ਹੈ।
ਜਿਨ ਹਰ ਮਨ ਬੁੱਠਾ ਆਏ।
ਜਿਨ੍ਹਾਂ ਦੇ ਮਨ 'ਚ ਹਰੀ ਵਸ ਗਿਆ, ਬੱਦਲ ਦੀ ਵਰਖਾ ਦੀ ਨਹੀਂ ਆ ਕੇ ਵਸ ਗਿਆ ਹੈ, ਉਹਨਾਂ ਦੇ ਇੱਕ ਐਸਾ ਪਰਮੇਸ਼ਰ ਦਾ ਅਚਰਜ ਜਾਪ ਹੁੰਦਾ ਹੈ, ਸਿਰ ਵੱਲੋਂ ਵੀ, ਸਾਰੇ ਅੰਦਰੋਂ ਹਿਰਦੇ ਵੱਲੋਂ ਵੀ, ਸਾਰਿਆਂ ਥਾਵਾਂ ਤੇ ਜਿਵੇਂ ਵਰਖਾ ਜਦੋਂ ਉੱਤੋਂ ਹੁੰਦੀ ਹੈ ਤੇ ਥੱਲਿਓਂ ਸੋਮੇ ਦਾ ਪਾਣੀ ਤਾਹੋਂ ਨਿਕਲੇ, ਐ ਜਪਾ ਜਾਪ ਨਾਭੀ ਚੋਂ ਵੀ ਹੁੰਦਾ ਹੈ।
ਜਿਨੀ ਹਰ ਹਰ ਨਾ
ਤੇ ਦਸਵੇਂ ਦਵਾਰ ਚੋਂ ਵੀ ਉਹਨਾਂ ਧੁਨਾਂ ਪ੍ਰਗਟ ਹੁੰਦੀ ਹੈ, ਫਿਰ ਰੋਮ ਰੋਮ 'ਚ ਵੀ ਪਰਮੇਸ਼ਰ ਦੇ ਸਿਮਰਨ ਦਾ ਪ੍ਰਵਾਹ ਪੈ ਜਾਂਦਾ ਹੈ। ਇਸ ਪ੍ਰਕਾਰ ਦੀ ਦਾਤ ਹੁੰਦੀ ਹੈ ਜਦੋਂ ਮਨ ਚ ਆ ਕੇ ਵਸ ਜਾਵੇ।
ਜਿਨੀ ਹਰ ਹਰ ਨਾਮ ਨਾ ਚੇਤਿਓ,
ਜਿਨ੍ਹਾਂ ਨੂੰ ਭਾਈ ਮਹਾਰਾਜ ਦਾ ਐਸਾ ਹੋਇਆ ਭਲਾ ਕਰਨ ਵਾਲਾ ਅੰਮ੍ਰਿਤ ਨਾਮ ਚੇਤੇ ਨਹੀਂ ਕੀਤਾ ਹੈ,
ਜਿਨੀ ਹਰ ਹਰ ਨਾਮ ਨਾ ਚੇਤਿਓ,
ਨਹੀਂ ਚੇਤੇ ਕੀਤਾ ਹਰ ਹਰ ਪਰਮੇਸ਼ਰ ਦੇ ਨਾਮ ਨੂੰ,
ਤੇ ਅੰਤ ਗਏ ਪਛਤਾਏ।
ਉਹ ਭਾਈ ਅੰਤ ਨੂੰ ਇੱਥੋਂ ਦੁਨੀਆ ਤੋਂ ਗਏ ਤਾਂ ਉਹ ਵੀ ਹੈ, ਉਹ ਪਛਤਾਵਾ ਕਰਦੇ ਗਏ ਹੈ, ਸੋਗ ਦੇ ਸਹਿਤ ਮਰਦੇ ਹੈ ਅਤੇ ਆਵਾਗਮਨ 'ਚ ਪਏ ਰਹਿੰਦੇ ਹਨ।
ਧੁਰ ਮਸਤਕ ਹਰ ਪ੍ਰਭ ਲਿਖਿਆ,
ਜਿਨ੍ਹਾਂ ਦੇ ਧੁਰੋਂ ਹੀ ਨਿਸ਼ਕਾਮ ਕਰਮ ਕੀਤੇ ਹੋਏ ਹੈ, ਹਰੀ ਪ੍ਰਭੂ ਅਕਾਲ ਪੁਰਖ ਉਹਨਾਂ ਦੇ ਮੱਥੇ ਤੇ ਲੇਖ ਲਿਖ ਦਿੱਤੇ ਹਨ।
ਜਨ ਨਾਨਕ ਨਾਮ ਧਿਆਏ।
ਉਹ ਸਤਿਗੁਰੂ ਜੀ ਕਹਿੰਦੇ ਸਤਿਗੁਰਾਂ ਨਾਲ ਮਿਲ ਕੇ ਜਨ ਭਗਤ ਗੁਰੂ ਨਾਨਕ ਦਾ ਬਖਸ਼ਿਆ ਨਾਮ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਕਹਿੰਦੇ ਧਿਆਉਂਦੇ ਹਨ।
ਮਨ ਹਰ ਹਰ ਪ੍ਰੀਤ ਲਗਾਏ।
ਮਨ ਦੇ ਵਿੱਚ ਹਰ ਹਰ ਪਰਮੇਸ਼ਰ ਦੀ ਭਾਈ ਪ੍ਰੀਤੀ ਲਗਾਉਣਾ ਕਰੀਏ।
ਵੱਡ ਭਾਗੀ ਗੁਰ ਪਾਇਆ।
ਵੱਡਿਆਂ ਭਾਗਾਂ ਵਾਲੇ ਜਿਹਨਾਂ ਅੰਦਰ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹਨਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪ੍ਰਾਪਤ ਕੀਤਾ ਹੈ।
ਗੁਰ ਸਬਦੀ ਪਾਰ ਲੰਘਾਏ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਜਿਹੜੇ ਸਿੱਖ ਹੈ, ਉਹਨਾਂ ਦੀ ਸੰਗਤ ਕਰਕੇ ਮਹਾਰਾਜ ਸਾਹਿਬ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦੇ ਹੈ। ਗੁਰ ਸ਼ਬਦੀਆਂ ਨੂੰ, ਜੋ ਗੁਰ ਸ਼ਬਦ ਦੇ ਕਮਾਈ ਵਾਲੇ ਹੈ, ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਨਾਮ ਦੇ ਜਹਾਜ਼ ਤੇ ਚਾੜ੍ਹ ਕੇ ਮੁਕਤ ਰੂਪੀ ਕਿਨਾਰੇ ਤੇ ਪਾਰ ਲੰਘਾ ਦਿੰਦੇ ਹਨ। ਉਹ ਵਿੱਚੋਂ ਸੰਸਾਰ ਦੇ ਗੋਤੇ ਨਹੀਂ ਖਾਂਦੇ।
ਰਹਾਉ। ਹਰ ਆਪੇ ਆਪ ਉਪਾਇ ਦਾ।
ਹਰੀ ਪਰਮੇਸ਼ਰ ਕੈਸਾ ਹੈ, ਆਪਣੇ ਆਪ ਤੋਂ ਹੀ ਜਗਤ ਜਿਵੇਂ ਜਲ ਤੋਂ ਲਹਿਰ ਉੱਠਦੀ ਹੈ, ਉਹ ਆਪਣੇ ਆਪ ਤੋਂ ਸਾਰੇ ਸੰਸਾਰ ਨੂੰ ਪੈਦਾ ਕਰਦਾ ਹੈ।
ਹਰ ਆਪੇ ਦੇਵੈ ਲੇ।
ਇਹ ਆਪ ਹੀ ਮਹਾਰਾਜ ਸਾਹਿਬ ਸਾਰਿਆਂ ਨੂੰ ਰੋਜੀ ਦਿੰਦਾ ਹੈ, ਆਪ ਹੀ ਸਾਰਿਆਂ ਨੂੰ ਜਿੰਦਾਂ ਨੂੰ ਇਹ ਦੇਹਾਂ ਰੂਪੀ ਪੁਸ਼ਾਕਾਂ ਨੂੰ ਲੈ ਲੈਂਦਾ ਜਦੋਂ ਚਿੱਤ ਕਰੇ। ਆਪ ਹੀ ਮਹਾਰਾਜ ਸਾਹਿਬ ਗੁਰੂ ਸਰੂਪ ਹੋ ਕੇ ਦੇਣ ਵਾਲੇ ਨਾਮ ਦੀ ਦਾਤ ਆਪ ਹੀ ਸਿੱਖ ਹੋ ਕੇ ਲੈਣ ਵਾਲਾ ਹੈ, ਆਪ ਹੀ ਈਸ਼ਰ ਹੋ ਕੇ ਦਾਤ ਨੂੰ ਦਿੰਦਾ ਹੈ, ਆਪ ਹੀ ਅਧਿਕਾਰੀ ਉਪਾਸਕ ਹੋ ਕੇ ਉਹ ਬਖਸ਼ਾਂ ਨੂੰ ਲੈਂਦੇ ਹਨ।
ਹਰ ਆਪੇ ਭਰਮ ਭੁਲਾਇ ਦਾ।
ਹਰੀ ਆਪ ਹੀ ਜਿਨ੍ਹਾਂ ਦਾ ਚਿੱਤ ਬਈ ਨਿਸ਼ਚੇ ਵਾਲਾ ਨਹੀਂ, ਬੇਸਿਦਕੇ ਆਦਮੀ ਹੈ, ਉਹਨਾਂ ਦਾ ਚਿੱਤ ਭਰਮ ਵਾਲਾ ਜਾਣ ਕੇ ਉਹਨਾਂ ਨੂੰ ਭਰਮ 'ਚ ਭੁਲਾ ਦਿੰਦਾ, ਕਿਉਂਕਿ ਉਹਦਾ ਨਾਮ ਫਲ ਕਰਮ ਫਲ ਪ੍ਰਦਾਤਾ ਹੈ ਨਾ, ਜਿਹੜੀ ਚੀਜ਼ ਕੋਈ ਕਰਨੀ ਕਰੇ ਉਹਦੇ ਅਨੁਸਾਰ ਫਲ ਦਿੰਦਾ। ਇਸ ਪ੍ਰਕਾਰ ਜਿਨ੍ਹਾਂ ਦਾ ਮਨ ਭਰਮ 'ਚ ਨਿਸ਼ਚਾ ਕਰਨਾ ਹੈ, ਉਹਨਾਂ ਨੂੰ ਭਰਮ 'ਚ ਭੁਲਾ ਦਿੰਦਾ ਹੈ।
ਹਰ ਆਪੇ ਹੀ ਮਤ ਦੇ।
ਇਹ ਆਪ ਹੀ ਜਿਨ੍ਹਾਂ ਨੂੰ ਸੰਗਤ ਦੇ ਉੱਤੇ ਨਿਸ਼ਚਾ ਆ ਜਾਂਦਾ ਹੈ, ਉਹਨਾਂ ਨੂੰ ਆਪ ਹੀ ਆਤਮ ਵਿਸ਼ੇਣੀ ਮਤ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਬ੍ਰਹਮਾਕਾਰ ਬਿਰਤੀ ਕਰਨ ਰੂਪ ਮਤ ਬਖਸ਼ ਦਿੰਦਾ ਹੈ।
ਗੁਰਮੁਖਾਂ ਮਨ ਪ੍ਰਗਾਸ ਹੈ।
ਇਸ ਗੱਲ ਨੂੰ ਗੁਰਮੁਖ ਜਾਣਦੇ ਹੈ, ਗੁਰਮੁਖਾਂ ਦੇ ਮਨ 'ਚ ਗਿਆਨ ਦਾ ਪ੍ਰਕਾਸ਼ ਹੈ।
ਤੇ ਵਿਰਲੇ ਕੇਈ ਤੇ।
ਉਹ ਗੁਰਮੁਖ ਇਹਦੇ ਬਹੁਤੇ ਟੋਲਿਆਂ ਦੇ ਟੋਲੇ ਨਹੀਂ ਹੈ, ਕੋਈ ਕੋਈ ਬਿਰਲੇ ਹੈ। ਕਰੋ ਕੋਟ ਨੂੰ ਹੈ, ਕੋਟ ਮਧੇ ਕੋਈ ਸੇਵਕ ਹੋਰ ਸਗਲੇ ਬਿਹਾਰੀ, ਸਾਰੇ ਬਿਹਾਰਾਂ 'ਚ ਹੀ ਫਸੇ ਹੋਏ ਹੈ, ਕੋਈ ਕਿਸੇ ਬਿਹਾਰ 'ਚ ਕੋਈ ਕਿਸੇ ਵਿੱਚ, ਕਰੋੜਾਂ ਵਿੱਚੋਂ ਕੋਈ ਕੋਈ ਮਹਾਰਾਜ ਦੇ ਲਿਵ ਲਾਉਣ ਵਾਲਾ ਸੇਵਕ ਹੈ। ਉਹ ਬਿਰਲੇ ਹੈ, ਦੁਨੀਆ ਦੇ ਰਲਦੇ ਨਹੀਂ, ਜਿਵੇਂ ਸੂਰਜ ਚੜ੍ਹਿਆ ਲੁਕਦਾ ਨਹੀਂ, ਐ ਉਹ ਭਾਈ ਰਲਣ ਵਾਲੇ ਨੇ, ਪਰ ਹੈ ਕੋਈ ਕੋਈ ਕਰੋੜਾਂ ਵਿੱਚ।
ਹਉ ਬਲਿਹਾਰੀ ਤਿਨ ਕਉ।
ਅਸੀਂ ਉਹਨਾਂ ਪਿਆਰਿਆਂ ਤੋਂ ਸਤਿਗੁਰੂ ਪਾਤਸ਼ਾਹ ਕਹਿੰਦੇ ਹਨ ਬਲਿਹਾਰ ਕੁਰਬਾਨ ਜਾਂਦੇ ਹਾਂ,
ਜਿਨ ਹਰ ਪਾਇਆ ਗੁਰਮਤਿ।
ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਮਤੇ ਮਤ ਕਰਕੇ ਹਰੀ ਅਕਾਲ ਪੁਰਖ ਨੂੰ ਪਾਇਆ ਗੁਰਾਂ ਦੇ ਗੁਰਮਤੇ 'ਚ। ਕਈ ਲੋਕ ਗੁਰਮਤਾ ਮਨਮਤੇ ਨੂੰ ਗੁਰਮਤਾ ਨਾਮ ਰੱਖ ਲੈਂਦੇ ਆ, ਹੁੰਦਾ ਮਨਮਤਾ, ਕਹਿੰਦੇ ਅਸੀਂ ਤਾਂ ਗੁਰਮਤੇ ਨਾਲ ਹੀ ਕਰਦੇ ਹਾਂ, ਇਹਦਾ ਨਾਮ ਗੁਰਮਤਾ ਤਾਂ ਨਹੀਂ। ਗੁਰਮਤਿ ਤਾਂ ਇਹ ਹੈ ਹਰ ਪਾਇਆ ਗੁਰਮਤੇ, ਗੁਰੂ ਸਾਹਿਬ ਦੀ ਮੱਤ ਦੁਆਰਾ ਜਿਨ੍ਹਾਂ ਨੇ ਪਰਮੇਸ਼ਰ ਨੂੰ ਪਾਇਆ, ਇਹ ਹੈ ਗੁਰਮਤਿ। ਬਾਕੀ ਅਨਮਤ ਤੇ ਮਨਮਤਾਂ ਹਨ ਲੋਕਾਂ ਦੀਆਂ।
ਜਨ ਨਾਨਕ ਕਮਲ ਪ੍ਰਗਾਸਿਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਇਹਦਾ ਕੌਲ ਉਹਨਾਂ ਦਾ ਖਿੜ ਆਇਆ ਹੈ, ਜਿਵੇਂ ਕਵਲ ਚੜੇ ਕਵਲ ਜਿਹੜੇ ਆ ਸੂਰਜ ਚੜੇ ਤੋਂ ਖਿੜੇ ਆਉਂਦੇ ਆ, ਤਲਾਬ ਵਿੱਚ ਖੜੇ ਜਿਹੜੇ ਹੈ, ਜਿਨ੍ਹਾਂ ਤਰ੍ਹਾਂ ਦੇ ਤਲਾਵਾਂ 'ਚ ਪਾਣੀ ਹੁੰਦਾ ਉਹ ਕਵਲ ਖਿੜਦੇ ਹੈ। ਜਿਨ੍ਹਾਂ ਦੇ ਹਿਰਦੇ ਰੂਪੀ ਤਲਾਬ ਵਿੱਚ ਪ੍ਰੇਮ ਰੂਪੀ ਪਾਣੀ ਹੈ, ਉਹ ਮਹਾਂਪੁਰਖ ਕਵਲ ਦੀ ਨਿਆਈ ਵਾਹਿਗੁਰੂ ਸੂਰਜ ਦੇ ਦਰਸ਼ਨ ਕਰਕੇ ਖਿੜ ਜਾਂਦੇ ਹੈ।
ਮਨ ਹਰ ਹਰ ਬੁੱਠੜਾ ਹੇ,
ਉਹ ਭਾਈ ਉਹਨਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਵਸ ਗਿਆ ਹੈ ਅਤੇ ਹੋਰ ਕਰਤੱਵਾਂ ਦਾ ਉਹਨਾਂ ਨੇ ਹੋਰ ਤਿਆਗ ਕਰ ਦਿੱਤਾ ਹੈ।
ਮਨ ਹਰ ਹਰ ਜਤਨ ਕਰੇ।
ਉਹਦਾ ਮਨ ਦੁਆਰਾ ਹਰ ਪਰਮੇਸ਼ਰ ਦੇ ਨਾਮ ਦਾ ਜਪਣਾ ਕਰਦੇ ਹਨ ਗੁਰਮੁਖ।
ਹਰ ਗੁਰ ਸਰਣਾਈ ਭਜ ਪਉ ਜਿੰਦੂ,
ਆਪਣੀ ਜਿੰਦ ਨੂੰ ਸਿੱਖਿਆ ਦਈਏ, ਹੈ ਮੇਰੀ ਜਿੰਦ ਬੁੱਧ ਜਾਨ, ਗੁਰੂ ਹਰੀ ਅਕਾਲ ਪੁਰਖ ਦੀ ਸ਼ਰਨ। ਜਿਵੇਂ ਕੋਈ ਆਦਮੀ ਸ਼ੇਰ ਦੇ ਮੂੰਹ ਤੋਂ ਨਿਕਲ ਕੇ ਭੱਜ ਕੇ, ਜਿਵੇਂ ਕੋਈ ਗੱਡੀ ਦੇ ਹੇਠਾਂ ਆਉਣ ਤੋਂ ਭੱਜ ਕੇ, ਜਿਵੇਂ ਕੋਈ ਸਾਧ ਸੰਗਤ ਜੀ ਸੱਪ ਆਦਿਕਾਂ ਤੋਂ ਭੱਜ ਕੇ ਬਚ ਕੇ, ਇਸ ਪ੍ਰਕਾਰ ਕੋਈ ਅੱਗ ਮਲਦੀ ਤੋਂ ਨਿਕਲ ਕੇ ਭੱਜ ਕੇ ਬਚ ਕੇ, ਐਂ ਕਾਲ ਦੀ ਅੱਗ ਤੋਂ ਬਚਣ ਵਾਸਤੇ ਗੁਰੂ ਹਰੀ ਦੀ ਸ਼ਰਨ ਭੱਜ ਕੇ ਪੈ ਜਾ।
ਸਭ ਕਿਲਵਿਖ ਦੁਖ ਪਰ ਹਰੇ।
ਉਹਨਾਂ ਦੇ ਸਾਰੇ ਕਿਲਵਿਖ ਚਾਰ ਪ੍ਰਕਾਰ ਦੇ ਜਿਹੜੇ ਪਾਪ ਹਨ ਤੇ ਦੁੱਖ ਜੰਮਣ ਮਰਨ ਦੇ ਸਾਰੇ ਪਾਪ ਮਾਰਨ ਭਰਨ ਵਿੱਚ ਦੂਰ ਕਰ ਦਿੱਤੇ ਉਹਨਾਂ ਦੇ।
ਰਹਾਉ ਘਟ ਘਟ ਰਮਈਆ ਮਨ ਵਸੈ,
ਮਹਾਰਾਜ ਸਾਹਿਬ ਕਹਿੰਦੇ ਹੋਏ ਭਾਈ ਘਟਾਂ ਘਟਾਂ ਦੀ ਜਿੰਨੇ ਸਰੀਰ ਹੈ ਚਾਰ ਖਾਣੀਆਂ ਦੇ, ਇਹਨਾਂ ਸਾਰੀਆਂ ਖਾਣੀਆਂ ਦੇ ਮਨਾਂ ਵਿੱਚ ਪਰਮੇਸ਼ਰ ਵਸਦਾ ਹੈ। ਜਿਹੜੀ ਸਾਧ ਸੰਗਤ ਜੀ ਅੰਡੇ ਜਿਹੜੀ ਸੇਤਜ ਖਾਣੀ ਹੈ, ਸੇਤਜ ਖਾਣੀ ਮੁੜਕੇ ਤੋਂ ਪੈਦਾ ਹੋਣ ਵਾਲੀ ਹੈ, ਜਿਹੜੀ ਜੇਰ ਤੋਂ ਪੈਦਾ ਹੋਣ ਵਾਲੀ ਹੈ, ਅੰਡੇ ਅੰਡੇ ਤੋਂ ਪੈਦਾ ਹੋਣ ਵਾਲੀ ਹੈ, ਤੇ ਉਹਦੇ ਕੋਲ ਬਿਰਛ ਪਹਾੜ ਨੂੰ ਧਰਤੀ ਨੂੰ ਭੰਨ ਕੇ ਪੈਦਾ ਹੋਣ ਵਾਲੇ ਹੈ। ਇਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਜੋ ਮਨੁੱਖਾ ਦੇ ਹੈ, ਇਹਦੇ ਵਿੱਚ ਸਾਧ ਸੰਗਤ ਜੀ ਜਾਗਦੇ ਦਿਮਾਗ ਵਾਲਾ ਮਨੁੱਖ ਨੂੰ ਮੰਨਿਆ ਸਾਰੀਆਂ ਜੂਨਾਂ 'ਚ। ਜਿਹੜੇ ਪੱਥਰ ਹੋਣਗੇ ਉਹ ਘਣ ਸੁਖੋਪਤੀ ਅਵਸਥਾ ਹੈ, ਜੜ ਪੱਥਰ ਜਿਵੇਂ ਹੁੰਦੇ ਆ ਐ ਹੈ, ਅਤੇ ਉਹ ਪੱਥਰ ਵੱਧਦੇ ਰਹਿੰਦੇ, ਉਹ ਵੱਧਦੇ ਤਾਂ ਰਹਿੰਦੇ ਹੈ, ਪਰ ਉਹ ਇਸ ਪ੍ਰਕਾਰ ਪਾਂਬਰ ਜਿਹੜੇ ਪੁਰਖ ਉਹ ਘਣ ਸੁਖੋਪਤੀ ਦੀ ਨਿਆਈ ਹਨ। ਜਿਹੜੇ ਬਖਈ ਪੁਰਖ ਹਨ ਉਹ ਸੁਖੋਪਤ ਅਵਸਥਾ ਦੀ ਬਿਰਛਾਂ ਦੀ ਨਿਆਈ ਹਨ। ਅਤੇ ਜਿਹੜੇ ਸਾਧ ਸੰਗਤ ਜੀ ਬਾਕੀ ਦੇ ਜਿਗਿਆਸੂ ਲੋਕ ਹਨ ਉਹ ਸੁਪਨ ਅਵਸਥਾ ਦੀ ਨਿਆਈ ਹੈ, ਸੁਪਨੇ ਜਿਵੇਂ ਨਾਨਾ ਕਲਪਨਾ ਹੁੰਦੀ ਹੈ। ਤੇ ਬ੍ਰਹਮ ਗਿਆਨੀ ਜਿਹੜੇ ਜਾਗਦੇ ਦਿਮਾਗ ਵਾਲੇ ਮੰਨੇ ਹੈ, ਇਸ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ।
ਘਟ ਘਟ ਰਮਈਆ ਮਨ ਵਸੈ।
ਕਦਾਂ ਕਦਾਂ ਜੋ ਭਾਈ ਰਮਿਆ ਪਰਮੇਸ਼ਰ ਸਾਰਿਆਂ ਦੇ ਮਨਾਂ 'ਚ ਵਸ ਰਿਹਾ ਹੈ।
ਕਿਉ ਪਾਈਐ ਚਿਤ ਭਤ,
ਹੇ ਸਤਿਗੁਰੂ, ਕਿਸ ਪ੍ਰਕਾਰ ਪਾਈ ਜਾਂਦਾ ਹੈ, ਉਹ ਕਿਹੜੀ ਭੱਟ ਟੀਕਾ ਹੈ ਭਾਂਤ ਹੈ ਜਿਸ ਕਰਕੇ ਪਾਇਆ ਜਾਵੇ? ਤਾਂ ਹਜ਼ੂਰ ਫਰਮਾਉਂਦੇ ਭਾਈ ਤੁਹਾਡਾ ਪ੍ਰਸ਼ਨ ਹੈ ਦੋ ਚੌਂ ਅੱਖਰਾਂ 'ਚ, ਕਿਉਂ ਪਾਈ ਹੈ ਪੰਜਾਂ ਅੱਖਰਾਂ 'ਚ?
ਅਸੀਂ ਚੌ ਅੱਖਰਾਂ 'ਚ ਉੱਤਰ ਦਿੰਦੇ ਹਾਂ, ਕਿਵੇਂ ਮਹਾਰਾਜ ਪਾਇਆ ਜਾ ਸਕਦਾ ਹੈ?
ਚਿਤ ਭੱਤ।
ਕਹਿੰਦੇ ਕੀਰਤਨ ਦੀ ਭਾਂਤ ਤਰ੍ਹਾਂ ਕਰਕੇ, ਪਰਮੇਸ਼ਰ ਦਾ ਜਸ ਗਾਉਣੇ ਕਰਕੇ ਉਹਦੀ ਪ੍ਰਾਪਤੀ ਹੁੰਦੀ ਹੈ। ਜੇ ਤੁਸੀਂ ਪਾਉਣਾ ਚਾਹੁੰਦੇ ਹੋ, ਤੁਹਾਡਾ ਪ੍ਰਸ਼ਨ ਪੰਜ ਅੱਖਰਾਂ 'ਚ ਹੈ, ਅਸੀਂ ਚੌ ਅੱਖਰਾਂ 'ਚ ਉੱਤਰ ਦੇ ਦਿੰਦੇ ਹਾਂ। ਇੰਨਾ ਸਕੋਚ ਕੇ ਉੱਤਰ ਕਹਿ ਦਿੱਤਾ ਹੈ ਕਿ ਪਰਮੇਸ਼ਰ ਦੇ ਕੀਰਤਨ ਕਿਤ ਨਾਮ ਸੰਸਾਰ ਕਿਰਨ ਨਾਲ ਸੁਰ ਤਰ ਸਾਖੇ, ਇਹ ਕੀਰਤ ਪਰਮੇਸ਼ਰ ਦੇ ਨਾਮ ਦੀ ਜਿਹੜੀ ਹੈ ਇਹ ਕਲਪ ਤਰ ਬਿਰਖ ਦੀਆਂ ਡਾਹਣੀਆਂ ਦੀ ਨਿਆਈ ਹੈ, ਸੂਰਜ ਦੀਆਂ ਕਿਰਨਾਂ ਦੀ ਨਿਆਈ ਹੈ, ਐਸੀ ਬਿਲਤ ਪ੍ਰਕਾਸ਼ ਕਰਨ ਵਾਲੀ ਹੈ। ਇਸ ਦੇ ਭਾਂਤ ਪ੍ਰਕਾਸ਼ ਹੋਣੇ ਕਰਕੇ ਹਿਰਦੇ 'ਚ ਇਸ ਭਾਂਤ ਤਰੀਕੇ ਨਾਲ ਪਾਇਆ ਜਾਂਦਾ ਹੈ।
ਗੁਰ ਪੂਰਾ ਸਤਿਗੁਰ ਭੇਟੀਐ,
ਜੋ ਭਾਈ ਸਤਿਗੁਰੂ ਪੂਰੇ, ਗੁਰੂ ਚੇਤਨ ਦਾ ਸਰੂਪ ਜੋ ਸਤਿਗੁਰੂ ਪੂਰਨ ਹਨ, ਜੋ ਭੇਟੀਐ ਮਿਲ ਜਾਣ।
ਹਰ ਆਏ ਵਸੈ ਮਨ ਚਿੱਤ।
ਫੇਰ ਭਾਈ ਜਿਹੜਾ ਸਾਰਿਆਂ ਦੇ ਮਨਾਂ 'ਚ ਰਹਿੰਦਾ ਹੈ ਪਰ ਚੇਤੇ ਨਹੀਂ ਆਉਂਦਾ, ਉਹ ਹਰੀ ਮਨ ਦੇ ਵਿੱਚ ਚੇਤੇ ਦੇ ਅੰਦਰ ਆ ਕੇ ਵਸ ਜਾਂਦਾ। ਜਿਹੜਾ ਮਨ ਚਿੱਤ 'ਚ ਨਿਵਾਸ ਕਰਦਾ ਚੇਤਨ ਸਰੂਪ ਹਰੀ, ਮੰਨਣ ਕਰਨ ਵਾਲਿਆਂ ਦੇ ਅਤੇ ਚਿਤਵਨੀ ਕਰਨ ਤੇ ਅਭਿਆਸ ਕਰਨ ਵਾਲਿਆਂ ਦੇ ਮਨ 'ਚ ਆ ਕੇ ਉਹ ਚੇਤਨ ਆ ਕੇ ਵਸ ਜਾਂਦਾ ਹੈ।
ਮੈਂ ਧਰ ਨਾਮ ਆਧਾਰ ਹੈ,
ਸਾਨੂੰ ਤਾਂ ਭਾਈ ਧਰ ਟੇਕ ਆ ਆਸ ਓਟ ਪਰਮੇਸ਼ਰ ਦੇ ਨਾਮ ਦਾ ਆਸਰਾ ਹੀ ਧਾਰਨ ਕੀਤਾ, ਇਹੋ ਟੇਕ ਹੈ।
ਹਰ ਨਾਮੈ ਤੇ ਗਤ ਮਤ।
ਪਰਮੇਸ਼ਰ ਦੇ ਨਾਮ ਕਰਕੇ ਹੀ ਭਾਈ ਗਤ ਮੁਕਤੀ ਪ੍ਰਾਪਤ ਹੁੰਦੀ ਹੈ, ਤੇ ਮੁਕਤੀ ਵਾਲੀ ਜਿਹੜੀ ਮੱਤ ਹੈ ਇਹ ਵੀ ਨਾਮ ਕਰਕੇ ਪ੍ਰਾਪਤ ਹੁੰਦੀ ਹੈ। ਗਤ ਪ੍ਰਾਪਤੀ ਵਾਲੀ ਮੱਤ ਵੀ ਮਹਾਰਾਜ ਦੇ ਨਾਮ ਕਰਕੇ ਪ੍ਰਾਪਤ ਹੁੰਦੀ ਹੈ, ਅਤੇ ਗਤ ਗਿਆਨ ਵਾਲੀ ਮੱਤ ਵੀ ਨਾਮ ਕਰਕੇ ਪ੍ਰਾਪਤ ਹੁੰਦੀ ਹੈ, ਅਤੇ ਗਤ ਸਤ ਸੰਗਤ ਜੀ ਪਵਿੱਤਰਤਾ ਵਾਲੀ ਮੱਤ ਵੀ ਨਾਮ ਕਰਕੇ ਪ੍ਰਾਪਤ ਹੁੰਦੀ ਹੈ। ਇਸ ਪ੍ਰਕਾਰ ਚਾਰ ਪ੍ਰਕਾਰ ਦੀਆਂ ਮੁਕਤੀਆਂ ਜਿਹੜੀਆਂ ਸ਼ਲੋਕ ਸ਼ਲੀਕ ਸਰੂਪ ਸੁਬੁੱਝ ਤੇ ਕੈਵਲ ਮੋਖ, ਜੀਵਨ ਮੋਖ, ਵਿਦੇਹ ਮੁਕਤ ਆਦਿਕ, ਇਹ ਸਾਰੀਆਂ ਮੁਕਤੀਆਂ ਵੀ ਮਹਾਰਾਜ ਦੇ ਨਾਮ ਕਰਕੇ ਪ੍ਰਾਪਤ ਹੁੰਦੀਆਂ। ਮਤ ਬੁੱਧੀ ਦੇ ਅੰਦਰ ਜਿਨ੍ਹਾਂ ਨੂੰ ਇਹ ਮਤ ਸਿੱਖਿਆ ਪ੍ਰਾਪਤ ਹੋਈ ਹੈ।
ਮੈਂ ਹਰ ਹਰ ਨਾਮ ਵਿਸਾਹੁ ਹੈ,
ਸਾਨੂੰ ਤਾਂ ਹਰ ਹਰ ਪਰਮੇਸ਼ਰ ਦੇ ਨਾਮ ਦਾ ਹੀ ਭਾਈ ਭਰੋਸਾ ਹੈ। ਅਸੀਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਸੋਂ ਨਾਮ ਹੀ ਵਸਾਇਆ ਖਰੀਦਿਆ ਹੈ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਤਨ ਮਨ ਧਨ ਦੇ ਕੇ ਨਾਮ ਨੂੰ ਖਰੀਦਿਆ ਹੈ।
ਹਰ ਨਾਮੇ ਹੀ ਜਤ ਪਤ।
ਹਰੀ ਦਾ ਨਾਮ ਹੀ ਸਾਡੀ ਉੱਤਮ ਜਾਤ ਹੈ, ਹਰੀ ਦਾ ਨਾਮ ਹੀ ਸਾਡੀ ਉੱਤਮ ਪਤ ਹੈ, ਇੱਜ਼ਤ ਹੈ। ਇੱਕ ਤਾਂ ਜਾਤ ਹੁੰਦੀ ਹੈ, ਇੱਕ ਪਤ ਸ਼੍ਰੇਣੀ ਹੁੰਦੀ ਹੈ। ਸਾਡੀ ਸ਼੍ਰੇਣੀ ਵੀ ਉਹ ਉੱਤਮ ਹੈ ਤੇ ਸਾਡੀ ਜਾਤ ਵੀ ਉੱਤਮ ਹੈ। ਜਾਤ ਬੁੱਧੀ ਵੀ ਨਾਮ ਕਰਕੇ ਉੱਤਮ ਹੈ ਤੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਵੀ ਨਾਮ ਕਰਕੇ ਹੁੰਦੀ ਹੈ। ਜਾਤ ਜਾਤ ਦਾ ਨਾਮ ਹੈ ਅਤੇ ਪਦ ਇੱਜ਼ਤ ਦਾ ਨਾਮ ਹੈ। ਬ੍ਰਹਮ ਗਿਆਨੀ ਆਪ ਪਰਮੇਸ਼ਰ ਦੀ ਪਦਵੀ ਤੇ ਉੱਚੀ ਜਾਤ ਜਿਹੜੀ ਹੈ ਇਹ ਵੀ ਮਹਾਰਾਜ ਦੇ ਨਾਮ ਕਰਕੇ ਹੀ ਹੈ।
ਜਨ ਨਾਨਕ ਨਾਮ ਧਿਆਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਸੀ, ਜਨਾਂ ਤਾਂ ਭਾਈ ਪਰਮੇਸ਼ਰ ਦੇ ਨਾਮ ਨੂੰ ਧਿਆਇਆ, ਜਿਨ੍ਹਾਂ ਪ੍ਰੇਮੀਆਂ ਜਨਾਂ ਨੇ ਹੋਰਨਾਂ ਮਹਾਰਾਜ ਦੇ ਨਾਮ ਨੂੰ ਧਿਆਇਆ ਹੈ।
ਰੰਗ ਰਤੜਾ ਹਰ ਰੰਗ ਰਤ।
ਉਹਨਾਂ ਚਿੱਤ ਹਰੀ ਜਿਹੜਾ ਸਾਰਿਆਂ ਰੰਗਾਂ 'ਚ ਰੰਗਿਆ ਹੋਇਆ ਹੈ, ਸਾਰਿਆਂ ਰੰਗਾਂ 'ਚ ਕੇ ਸਰਵਤਰ ਦੇਸ ਹੈ, ਕੇ ਸਰਵਤਰ ਭੇਸ ਹੈ, ਉਹ ਸਾਰਿਆਂ ਰੰਗਾਂ 'ਚ ਰਤਾ ਹੋਇਆ ਜਿਹੜਾ ਹਰੀ ਹੈ, ਉਹ ਹਰੀ ਦੇ ਰੰਗ ਵਿੱਚ ਰੰਗੇ ਗਏ। ਇੱਕ ਰਸ ਵਿੱਚ ਰੰਗਿਆ ਗਿਆ ਰੰਗ ਰਤੜਾ, ਉਹਨਾਂ ਦਾ ਮਨ ਵੀ ਹਰੀ ਦੇ ਰੰਗ 'ਚ ਰੰਗਿਆ ਗਿਆ ਤੇ ਰੰਗ ਵਿੱਚ ਸਰੀਰ ਕਰਕੇ ਵੀ ਗੁਰਮੁਖ ਰੋ ਰੋ ਹਰ ਧਿਆਵੈ, ਰੰਗ 'ਚ ਰਤੇ ਗਏ ਹਨ। ਰੰਗ ਰਤੜਾ ਜਿਹੜਾ ਮਨ ਅੱਗੇ ਅਨੇਕ ਪ੍ਰਕਾਰ ਦੇ ਪਦਾਰਥਾਂ ਦੇ ਰੰਗ 'ਚ ਰਤਾ ਹੋਇਆ ਸੀ, ਕਦੇ ਸ਼ਬਦ, ਕਦੇ ਸਪਰਸ਼, ਕਦੇ ਰੂਪ, ਕਦੇ ਰਸ, ਕਦੇ ਗੰਧ ਵਿੱਚ, ਹੁਣ ਇਹ ਅਨੇਕ ਦੁਨੀਆ ਦੇ ਰੰਗਾਂ 'ਚ ਰਤਾ ਹੋਇਆ ਹਰੀ ਦੇ ਰੰਗ 'ਚ ਰੰਗਿਆ ਗਿਆ। ਮਹਾਰਾਜ ਨੇ ਇਸੀ ਕਿਰਪਾ ਕਰਕੇ।
ਹਰ ਧਿਆਵਹੁ ਹਰ ਪ੍ਰਭ ਸਤ।
ਹੇ ਪਿਆਰਿਓ, ਹਰ ਹਰ ਪ੍ਰਭੂ ਜਿਹੜਾ ਸਤ ਸਰੂਪ ਹੈ, ਸਤਨਾਮ ਪ੍ਰਭੂ ਕਾ ਸੁਖਦਾਈ, ਉਸ ਪ੍ਰਭੂ ਅਕਾਲ ਪੁਰਖ ਨੂੰ ਹਰ ਵਕਤ ਧਿਆਉਣਾ ਕਰੋ ਤੇ ਮਨ ਹਰਿਆਵਲਤਾ ਸਹਿਤ ਹੋ ਜਾਏਗਾ ਤੇ ਸੁੱਕਿਆ ਸੁੱਕੇਗਾ ਨਹੀਂ, ਨਾ ਕੁਮਲਾਵੇਗਾ।
ਗੁਰ ਬਚਨੀ ਹਰ ਪ੍ਰਭ ਜਾਣਿਆ।
ਜਿਹਨਾਂ ਨੂੰ ਸਤਿਗੁਰੂ ਸਾਹਿਬ ਦੇ ਬਚਨਾਂ ਦੁਆਰਾ, ਅੰਮ੍ਰਿਤ ਰੂਪ ਬਾਣੀ ਦੁਆਰਾ, ਗੁਰ ਕਾ ਬਚਨ ਬਸੈ ਜੀ ਨਾਲੇ, ਜਲ ਡੂਬੈ ਤਸਕਰ ਨਹੀਂ ਦੇਵਾ ਭਾਹਿ ਨ ਸਾਕੇ ਜਾਲੇ। ਜਿਨ੍ਹਾਂ ਪ੍ਰੇਮੀਆਂ ਨੇ ਹਰੀ ਪ੍ਰਭੂ ਅਕਾਲ ਪੁਰਖ ਨੂੰ ਸਤਿਗੁਰਾਂ ਦੇ ਬਚਨਾਂ ਦੁਆਰਾ ਭਾਈ ਜਾਣ ਲਿਆ ਹੈ,
ਸਭ ਹਰ ਪ੍ਰਭ ਤੇ ਉਤਪਤ।
ਉਹ ਜਾਣਦੇ ਕਿ ਸਭ ਜਿੰਨੀ ਸ੍ਰਿਸ਼ਟੀ ਹੈ ਇਹ ਹਰੀ ਪ੍ਰਭੂ ਤੇ ਉਤਪਤ ਹੋਈ ਹੈ। ਹਰੀ ਪ੍ਰਭੂ ਦੇ ਜਾਣਨੇ ਕਰਕੇ ਹੀ ਭਾਈ ਦੈਵੀ ਸੰਪਦਾ ਦੀ ਉਤਪਤੀ ਹੁੰਦੀ ਹੈ। ਸਰਦਾ ਦੇ ਗੁਣ ਜਿਹੜੇ ਹਨ, ਜਿੰਨੀ ਦੈਵੀ ਸੰਪਦਾ ਸਭ ਮਹਾਰਾਜ ਦੇ ਨਾਮ ਕਰਕੇ ਉਤਪੰਨ ਹੁੰਦੀ ਹੈ ਤੇ ਹਰੀ ਦਾ ਨਾਮ ਜਪਣੇ ਕਰਕੇ ਜਿਹੜੀ ਉਤਪਤ ਹੋਈ ਆਸਰੀ ਸੰਪਦਾ, ਉਹ ਸਾਰੀ ਸਮਾਪਤ ਵੀ ਮਹਾਰਾਜ ਦੇ ਨਾਮ ਦੇ ਗਿਆਨ ਕਰਕੇ ਉਤਪਤ ਹੋਣੇ ਕਰਕੇ ਅਗਿਆਨ ਜਨ ਜਿੰਨੀ ਅਵਸਥਾ ਅਭਾਵ ਹੁੰਦੀ ਹੈ।
ਰਹਾਉ ਜਿਨ ਕੋ ਪੂਰਬ ਲਿਖਿਆ,
ਜਿਨ੍ਹਾਂ ਨੇ ਭਾਈ ਪੂਰਬ ਨਿਸ਼ਕਾਮ ਕਰਮ ਕੀਤੇ ਹੈ, ਈਸ਼ਵਰ ਅੰਤਰਜਾਮੀ ਨੂੰ ਦੇ ਕਰਮਾਂ ਦੇ ਅਨੁਸਾਰ ਪ੍ਰੇਰੇ ਹੋਏ ਨੇ। ਪੂਰਵ ਜਨਮਾਂ ਦੀ ਕੀਤੀ ਹੋਈ ਕਮਾਈ ਅਨੁਸਾਰ ਇਸ ਮਨੁੱਖਾ ਜਨਮ ਦੇਣ ਵਿੱਚ ਲਿਖ ਦਿੱਤਾ ਹੈ।
ਤੇ ਆਏ ਮਿਲੇ ਗੁਰ ਪਾਸ।
ਉਹ ਭਾਈ ਇਸ ਜਨਮ ਵਿੱਚ ਪਰਮੇਸ਼ਰ ਨੂੰ ਮਿਲ ਜਾਣਗੇ। ਇਹ ਪੂਰਬ ਦੇ ਨਿਸ਼ਕਾਮ ਕਰਮਾਂ ਅਨੁਸਾਰ ਜਿਨ੍ਹਾਂ ਦੇ ਈਸ਼ਵਰ ਨੂੰ ਪ੍ਰੇਰੇ ਹੋਏ ਨੇ ਲਿਖ ਦਿੱਤਾ ਹੈ, ਉਹ ਭਾਈ ਮਨੁੱਖਾ ਜਨਮ ਪਾ ਕੇ ਫੇਰ ਤਿੰਨਾਂ ਲੋਕਾਂ ਵਿੱਚੋਂ ਹੀ ਉਹ ਸਤਿਗੁਰਾਂ ਦੇ ਪਾਸ ਸ਼ਰਨ ਵਿੱਚ ਆ ਕੇ ਮਿਲ ਪਏ। ਸਤਿਗੁਰੂ ਨਾਲ ਮਿਲ ਕਰਕੇ ਉਹਨਾਂ ਨੇ ਮਨ ਬਾਣੀ ਸਰੀਰ ਨੂੰ ਸਤਿਗੁਰੂ ਦੀ ਸ਼ਰਨ ਵਿੱਚ ਅਰਪ ਦਿੱਤਾ ਹੈ। ਸੂਖਮ ਕਾਰਨ ਸਥੂਲ ਤਿੰਨਾਂ ਦੇਹ ਦਾ ਮਾਨ ਛੱਡ ਦਿੱਤਾ ਹੈ। ਫਿਰ ਤਿੰਨਾਂ ਗੁਣਾਂ ਤਿਆਗ ਕਰਕੇ ਸਤਿਗੁਰਾਂ ਦੇ ਪਾਸ ਆ ਮਿਲੇ ਹਨ।
ਸੇਵਕ ਭਾਏ ਵਣਜਾਰਿਆ ਮਿੱਤਰਾ।
ਉਹਨਾਂ ਦੇ ਅੰਦਰ ਹੰਕਾਰ ਨਹੀਂ ਹੈ। ਇਹ ਜੀਵ ਰੂਪੀ ਬੰਜਾਰੇ ਸੁਭ ਸੋ ਕਰਮ ਕਰਨ ਵਾਲੇ ਮਿੱਤਰ ਚੇਤਨ ਦੀ ਅੰਸ਼ ਹੋਣੇ ਕਰਕੇ ਸੇਵਕ ਭਾਇ, ਸੇਵਕ ਭਾਵ ਧਾਰ ਕੇ, ਸੇਵਕ ਪੁਣੇ ਵਾਲੀ ਭਾਵਨਾ ਧਾਰ ਕੇ।
ਗੁਰ ਹਰ ਹਰ
ਸੇਵਕ ਜਿਹੜਾ ਹੁੰਦਾ ਹੈ, ਆਗਿਆ ਸਮਨੀ ਸਹਿ ਸੇਵਾ, ਗੁਰ ਕੇ ਗ੍ਰਹਿ ਸੇਵਕ ਜੋ ਰਹੇ ਗੁਰ ਕੀ ਆਗਿਆ ਮਨ ਮੇ ਸਹੇ। ਗੁਰੂ ਸਾਹਿਬ ਦੇ ਘਰ 'ਚ ਰਹਿਣ ਵਾਲਾ ਸੇਵਕ ਉਹ ਹੈ ਜਿਹੜਾ ਸਤਿਗੁਰਾਂ ਦੀ ਆਗਿਆ ਨੂੰ ਸਹਾਰੇ। ਆਗਿਆ ਕਿਵੇਂ? ਆਪ ਉਸਕਾ ਕਰ ਕਛ ਨਾ ਜਨਾਵੇ। ਆਗਿਆ ਨਹੀਂ ਮੰਨੀ ਜਾਂਦੀ, ਕਹਿੰਦੇ ਆਪਣਾ ਆਪ ਨਾ ਕੁਛ ਜਨਾਵੇ। ਫੇਰ ਮਹਾਰਾਜ ਕਿਵੇਂ ਨਾ ਜਨਾਵੇ? ਕਹਿੰਦੇ ਹਰ ਹਰ ਨਾਮ ਵਿੱਚ ਸਭ ਧਿਆਵੇ। ਫੇਰ ਮਹਾਰਾਜ ਕਿਵੇਂ ਧਿਆਵੇ? ਕਹਿੰਦੇ ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕ ਕੇ ਕਾਰਜ ਰਾਸ। ਇਸ ਪ੍ਰਕਾਰ ਸੇਵਕ ਭਾਵਨਾ ਧਾਰ ਕੇ ਇਹ ਜੀਵ ਰੂਪੀ ਬੰਜਾਰੇ ਮਿੱਤਰ ਚੇਤਨ ਦੀ ਅੰਸ਼ ਹੋਣੇ ਤੇ
ਗੁਰ ਹਰ ਹਰ ਨਾਮ ਪ੍ਰਗਾਸ।
ਉਹਨਾਂ ਦੇ ਅੰਦਰ ਗੁਰੂ ਸਾਹਿਬ ਨੂੰ ਜੋ ਹਰੀ ਸਾਰਿਆਂ ਦੇ ਹਰੀ ਪਦ ਪਦ ਦਾ ਲੱਖ ਅਰਥ ਰੂਪ ਹੈ, ਹਰੀ ਚੌਂ ਪਦ ਦਾ ਲੱਖ ਅਰਥ ਰੂਪ ਹੈ, ਉਹਨਾਂ ਦੇ ਹਿਰਦੇ 'ਚ ਮਹਾਰਾਜ ਨਾਮ ਦਾ ਪ੍ਰਕਾਸ਼ ਕਰ ਦਿੱਤਾ ਹੈ, ਪ੍ਰਗਟ ਕਰਤਾ ਹੈ।
ਧੰਨ ਧੰਨ ਵਣਜ ਵਾਪਾਰੀਆ।
ਇਹ ਹੈ ਵਣਜ ਜਿਨ੍ਹਾਂ ਨੇ ਕੀਤੇ ਬੰਜਾਰੇ ਬਣ ਕੇ। ਧੰਨ ਉਹ ਵਪਾਰੀ ਸੰਤ ਹੈ ਜਿਨ੍ਹਾਂ ਨਾਲ ਮਿਲ ਕੇ ਨਾਮ ਦਾ ਵਣਜ ਵਪਾਰ ਕੀਤਾ ਹੈ।
ਜਿਨ ਵਖਰ ਲੱਦਿਅੜਾ ਹਰ ਰਾਸ।
ਜਿਨ੍ਹਾਂ ਨੇ ਹਰੀ ਨਾਮ ਦੀ ਰਾਸ ਪੂੰਜੀ, ਸਰਦਾ ਰੂਪੀ ਰਾਸ ਪੂੰਜੀ ਕਰਕੇ ਪਰਮੇਸ਼ਰ ਦੇ ਨਾਮ ਰੂਪੀ ਵਸਤੂ ਦੇ ਤਾਈਂ ਅੰਤःਕਰਨ ਰੂਪੀ ਗੱਡੇ 'ਚ ਲੱਦਣਾ ਕੀਤਾ ਹੈ, ਧਾਰਨ ਕੀਤਾ ਹੈ।
ਗੁਰਮੁਖਾਂ ਦਰ ਮੁਖ ਉਜਲੇ।
ਉਹ ਜਿਹੜੇ ਗੁਰਮੁਖ ਪਿਆਰੇ ਹਨ, ਗੁਰਮੁਖ ਸਤਿਗੁਰਾਂ ਦੇ ਸਨਮੁਖ ਹੈ, ਗੁਰਮੁਖ ਸਨਮੁਖ ਉਹ ਮਨਮੁਖ ਬੇਮੁਖੀ ਹੈ। ਜਿਹੜੇ ਸਨਮੁਖ ਰਹਿਣ ਵਾਲੇ ਉਹ ਗੁਰਮੁਖ ਹੈ, ਜਿਹੜੇ ਬੇਮੁਖ ਹੈ ਉਹ ਮਨਮੁਖ ਹੈ। ਇਹ ਗੁਰਮੁਖਾਂ ਦੇ ਲੱਛਣ ਆਪ ਬਾਣੀ 'ਚ ਕੀਤੇ ਹਨ।
ਗੁਰਮੁਖਾਂ ਦਰ ਮੁਖ ਉਜਲੇ।
ਜਿਹੜੇ ਗੁਰਮੁਖ ਹਨ ਮਹਾਰਾਜ ਦਰਗਾਹ ਵਿੱਚ ਸੱਚਖੰਡ 'ਚ ਉਹਨਾਂ ਦੇ ਉਜਲ ਮੁਖ ਹੁੰਦੇ ਹਨ। ਜੋ ਗੁਰਮੁਖ ਹਨਗੇ ਉਹਨਾਂ ਦੇ ਦਰ ਹਿਰਦੇ ਦੇ ਅੰਦਰ ਪਰਮੇਸ਼ਰ ਦੇ ਪੁਰਜਾ ਪਰ ਹੈ, ਉਸ ਵਿੱਚ ਉਜਲੇ ਮੁਖ ਅੰਤঃਕਰਨ ਵਾਲੇ ਹੁੰਦੇ ਹਨ।
ਤੇ ਆਏ ਮਿਲੇ ਹਰ ਪਾਸ।
ਉਹ ਭਾਈ ਹਰ ਪਾਸ ਹਰੀ ਦੇ ਪਾਸ ਆ ਕੇ ਮਿਲ ਗਏ ਹਨ। ਮਹਾਰਾਜ ਸਾਹਿਬ ਪਾਸ ਹੀ ਹੈ, ਉਹਨਾਂ ਨੂੰ ਮਿਲ ਗਏ ਹੈ, ਹਰੀ ਪਾਸੋਂ ਹੀ ਮਿਲ ਗਿਆ ਕੋਲੋਂ ਹੀ। ਹਰ ਦਿੱਤੀ ਉਹਨਾਂ ਦੀ ਜਮਾਂ ਦੀ ਜਿਹੜੀ ਫਾਹੀ ਸੀ, ਉਸ ਵਾਹਿਗੁਰੂ ਦੇ ਨਾਲ ਆ ਕੇ ਮਿਲ ਗਏ ਹਨ।
ਜਨ ਨਾਨਕ ਗੁਰ ਤਿਨ ਪਾਇਆ।
ਸਤਿਗੁਰੂ ਨਾਨਕ ਦੇਵ ਗੁਰੂ ਰਾਮਦਾਸ ਜੀ ਕਹਿੰਦੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਗੁਰੂ ਉਹਨਾਂ ਨੇ ਪ੍ਰਾਪਤ ਕੀਤੇ ਹਨ,
ਜਿਨ੍ਹਾਂ ਆਪ ਤੁਠਾ ਗੁਣ ਤਾਸ।
ਜਿਨ੍ਹਾਂ ਨੇ ਤੇ ਗੁਣਾਂ ਦਾ ਤਾਸ ਖਜ਼ਾਨਾ ਰੂਪ ਪਾਤਰ ਰੂਪ ਪਰਮੇਸ਼ਰ ਪੂਰਬਲੇ ਨਿਸ਼ਕਾਮ ਕਰਮਾਂ ਨੂੰ ਵੇਖ ਕੇ ਆਪ ਪ੍ਰਸੰਨ ਹੋਇਆ। ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ।
ਹਰ ਧਿਆਵਹੁ ਸਾਤ ਗਿਰਾਸ।
ਹੇ ਭਾਈ, ਸਾਸ ਗਰਾਸ ਆਉਂਦੇ ਜਾਂਦੇ ਸਾਹਾਂ ਗਰਾਸਾਂ ਨਾਲ ਅਕਾਲ ਪੁਰਖ ਹਰੀ ਨੂੰ ਧਿਆਉਂਦੇ ਰਹੋ।
ਮਨ ਪ੍ਰੀਤ ਲੱਗੀ ਤਿਨ ਤਿਨਾ ਗੁਰਮੁਖਾ,
ਸਾਡੀ ਤਾਂ ਉਹਨਾਂ ਗੁਰਮੁਖਾਂ ਦੇ ਨਾਲ ਮਨ 'ਚ ਪ੍ਰੀਤੀ ਲੱਗੀ ਹੋਈ ਹੈ ਜਿਨ੍ਹਾਂ ਦੇ ਪਾਸ ਪਰਮੇਸ਼ਰ ਦੇ ਨਾਮ ਦੀ ਰਹੁ ਰਾਸ ਰਹਿ ਰੀਤੀ ਹੈ, ਮਰਜ਼ਾਦਾ ਹੈ।
ਹਰ ਨਾਮ ਜਿਨ੍ਹਾਂ ਰਹਿ ਰਾਸ।
ਉਹਨਾਂ ਗੁਰਮੁਖਾਂ ਦੀ ਪਰਮੇਸ਼ਰ ਨਾਲ ਪ੍ਰੀਤੀ ਲੱਗੀ ਹੈ ਮਨ ਦੀ, ਜਿਨ੍ਹਾਂ ਦੇ ਪਰਮੇਸ਼ਰ ਦੇ ਨਾਮ ਨਾਲ ਰਹਿ ਰਾਸ ਬੇਨਤੀਆਂ ਕਰਦੇ ਰਹਿੰਦੇ ਹੈ, ਰਹਿ ਆਉਂਦੀ ਹੈ ਰਾਸ ਸਚਿਆਈ, ਐਸੇ ਗੁਰਮੁਖ ਹਨਗੇ, ਉਹ ਧੰਨ ਹਨ। ਇੰਨੇ ਮਾਲਕ ਛੇ ਪੌੜੀਆਂ ਵਾਲਾ, ਹਰ ਇੱਕ ਦੇ ਨਾਲ ਛੇ ਰਹਾ ਰਚੇ ਹੈ। ਇਹ ਛੇ ਪੌੜੀਆਂ ਛੇ ਹੀ ਰਹਾ ਰਚ ਕੇ ਇੱਥੇ ਵਣਜਾਰਾ ਬਾਣੀ ਸੰਪੂਰਨ ਮਹਾਰਾਜ ਸਾਹਿਬ ਕਰਦੇ ਹੈ। ਅੱਗੇ ਸ੍ਰੀ ਰਾਗ ਦੀ ਵਾਰ ਚੱਲੇਗੀ ਸਾਹਿਬ ਸੰਗਤ ਜੀ।
ਰਹਾਉ। ਹਰ ਧਿਆਵ ਸਾਸ ਗਿਰਾਸ, ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾ, ਹਰ ਨਾਮ ਜਿਨਾ ਰਹਿ ਰਾਸ।
ਸਾਸ ਗਰਾਸ ਮਨ ਪ੍ਰੀਤ ਲੱਗੀ ਤਿਨਾ ਗੁਰਮੁਖਾਂ, ਹਰ ਨਾਮ ਜਿਨਾ ਰਹਿ
ਰਹਾਉ।
ਰਹਾਉ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।